ਹਾਂਜੀ ਮੈਮ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਇੱਕ ਬਹੁਤ ਵੱਡੀ ਉਪਲਬਧੀ ਨੂੰ ਸੈਲੀਬ੍ਰੇਟ ਕਰਨ ਲਈ। ਇੰਡੀਆ ਬੁੱਕ ਆਫ ਰਿਕਾਰਡਸ ਵਿੱਚ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰੋਟਰੀ ਕਲੱਬ ਦੇ ਨਾਲ ਮਿਲ ਕੇ ਇੱਕ ਮੈਰਾਥਨ ਕਰਵਾਈ ਗਈ ਸੀ 18 ਮਈ ਨੂੰ। ਉਸ ਮੈਰਾਥਨ ਦੇ ਰਿਗਾਰਡਿੰਗ ਸਾਨੂੰ ਇੰਡੀਆ ਬੁੱਕ ਆਫ ਰਿਕਾਰਡਸ ਵਿੱਚੋਂ ਇੱਕ ਵਿਸ਼ੇਸ਼ ਸਨਮਾਨ, ਇੱਕ ਸਰਟੀਫਿਕੇਟ ਪ੍ਰਾਪਤ ਹੋਇਆ ਹੈ for the largest organizational participation in an anti drug awareness marathon, ਜੋ ਕਿ ਅੱਜ ਤੱਕ ਪੂਰੇ ਦੇਸ਼ ਵਿੱਚ ਕਿਧਰੇ ਵੀ ਨਹੀਂ ਹੋਇਆ। ਇੱਕ ਛੋਟੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਲਈ ਇਹ ਬਹੁਤ ਵੱਡੀ ਉਪਲਬਧੀ ਹੈ ਤੇ ਇਹ ਜਿਹੜੀ ਉਪਲਬਧੀ ਹੈ, ਇਸ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਸਾਰੇ ਫਤਿਹਗੜ੍ਹ ਸਾਹਿਬ ਦੀ ਪਬਲਿਕ ਦੇ ਸਹਿਯੋਗ ਨਾਲ, ਰੋਟਰੀ ਕਲੱਬ, ਹੋਰ ਆਰਗੇਨਾਈਜੇਸ਼ਨਸ, ਇਹਦੇ ਵਿੱਚ 92 ਗਵਰਨਮੈਂਟ ਡਿਪਾਰਟਮੈਂਟਸ ਨੇ ਹਿੱਸਾ ਲਿਆ, 58 ਸਕੂਲੀ ਬੱਚਿਆਂ ਨੇ ਹਿੱਸਾ ਲਿਆ, 25 colleges and other private institutions ਨੇ ਪਾਰਟ ਲਿਆ, 26 ਨਾਰਮਲ ਆਰਗੇਨਾਈਜੇਸ਼ਨਸ ਨੇ ਪਾਰਟ ਲਿਆ ਤੇ 31 NGOs ਨੇ। ਸੋ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਅੱਜ ਸਾਨੂੰ ਇਹ ਵਿਸ਼ੇਸ਼ ਸਨਮਾਨ ਹਾਸਿਲ ਹੋਇਆ ਹੈ। ਪਰ ਇੱਥੇ ਮੈਂ ਇਹ ਕਹਿਣਾ ਚਾਹਾਂਗੀ ਕਿ ਸਾਡਾ ਹੱਲੇ ਜਿਹੜੀ ਸਾਡੀ ਸਟਰਗਲ ਹੈ ਅਗੇਂਸਟ ਡਰੱਗਸ, ਉਹ ਖਤਮ ਨਹੀਂ ਹੋਈ ਹੈ। ਅਸੀਂ ਲੜਦੇ ਰਵਾਂਗੇ ਡਰੱਗਸ ਦੀ ਲਾਮਤ ਨੂੰ ਪੂਰੀ ਤਰ੍ਹਾਂ ਆਪਣੇ ਜ਼ਿਲ੍ਹੇ ਵਿੱਚ ਖਤਮ ਕਰਨ ਲਈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਇੱਕ ਦਿਨ ਅਜਿਹਾ ਆਏਗਾ ਜਦ ਅਸੀਂ ਮੁੜ ਤੋਂ ਆਪਣੇ ਜ਼ਿਲ੍ਹੇ ਨੂੰ ਡਰੱਗ ਫ੍ਰੀ ਬਣਾ ਪਾਵਾਂਗੇ ਅਤੇ ਇੱਕ ਰੰਗਲੇ ਪੰਜਾਬ ਨੂੰ ਇਸਟੈਬਲਿਸ਼ ਕਰ ਸਕਾਂਗੇ।
18 ਮਈ ਨੂੰ ਜਿਹੜਾ ਡਰੱਗਸ ਦੇ ਖਿਲਾਫ ਜਿਹੜਾ ਮੈਰਾਥਨ ਹੋਇਆ ਸੀ, ਉਹ ਮੈਰਾਥਨ ਦੇ ਵਿੱਚ ਇਹੋ ਜਿਹਾ ਮਾਹੌਲ ਬਣਿਆ ਸੀ। ਉਸ ਤੋਂ ਪਹਿਲਾਂ ਵਾਰ ਡੇਜ਼ ਚੱਲ ਰਹੇ ਸੀਗੇ। ਤੁਸੀਂ ਦੇਖੋ, 3 ਦਿਨ ਦੇ ਵਿੱਚ ਆਲਮੋਸਟ ਤਿਆਰੀ ਹੋਈ। ਕਿੰਨਾ ਸਹਿਯੋਗ ਰਿਹਾ ਹੋਵੇਗਾ ਜ਼ਿਲ੍ਹਾ ਪ੍ਰਸ਼ਾਸਨ ਦਾ। ਮੈਡਮ ਨੇ ਬਹੁਤ ਸਾਰੀ ਮੀਟਿੰਗਸ ਕੀਤੀਆਂ, ਡਾਇਰੈਕਸ਼ਨਸ ਦਿੱਤੀਆਂ। ਰੋਟਰੀ ਕਲੱਬ ਦੇ ਮੈਂਬਰਸ ਨੇ ਪੂਰਾ ਔਨ ਟੋਜ਼ ਕੰਮ ਕੀਤਾ, ਪੂਰੇ ਟੀਮ ਸਪਿਰਿਟ 'ਚ ਕੰਮ ਕੀਤਾ। ਸਾਰੇ ਸ਼ਹਿਰ ਪੂਰਾ ਇਨਵੋਲਵ ਹੋ ਗਿਆ ਸੀਗਾ। ਇੰਨਾ ਵੱਡਾ ਇਕੱਠ ਕਰਨਾ ਕੋਈ ਆਸਾਨ ਕੰਮ ਨਹੀਂ ਹੈ ਜਿਹੜਾ ਰੋਟਰੀ ਕਲੱਬ ਨੇ ਕੀਤਾ। ਤੇ ਉੱਥੇ ਜਾ ਕੇ ਢੋਲ ਵੱਜ ਰਹੇ ਸੀ, ਮਾਹੌਲ ਬਣਿਆ ਹੋਇਆ ਸੀਗਾ, ਜ਼ੁੰਬਾ ਸੀ। ਇਹ ਉਹ ਚੀਜ਼ਾਂ ਦੇਖਣ ਦਾ ਉਂਝ ਨਾਰਮਲੀ ਮੈਡੀਕਲ ਲਾਈਨ ਤੋਂ ਹੋਣ ਕਰਕੇ ਟਾਈਮ ਹੀ ਨਹੀਂ ਮਿਲਦਾ, ਪਰ ਉੱਥੇ ਐਸਾ ਸਭ ਕੁਝ ਦੇਖਿਆ ਜੋ ਕਦੀ ਪ੍ਰੈਕਟੀਕਲੀ ਐਕਸਪੀਰੀਅੰਸ ਨਹੀਂ ਸੀ ਕੀਤਾ। ਸਾਰੇ ਮੈਂਬਰ ਸਾਡੇ ਐਂਥੂਸੀਆਜ਼ਮ 'ਚ ਸੀਗੇ ਔਰ ਜਿਵੇਂ ਮੈਡਮ ਨੇ ਦੱਸਿਆ, ਬੱਚਿਆਂ 'ਚ ਇੰਨਾ ਜੋਸ਼ ਸੀ, ਉਹ ਦੌੜਨਾ ਚਾਹੁੰਦੇ ਸੀ, ਬਸ ਸ਼ੁਰੂ ਕਰਨਾ ਚਾਹੁੰਦੇ ਸੀ। ਬਹੁਤ ਅੱਛਾ ਮੈਰਾਥਨ ਗਿਆ ਔਰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਈ। ਬੱਚਿਆਂ ਲਈ ਪ੍ਰੋਪਰ ਫੈਸਿਲਿਟੀਜ਼ ਮੈਨੇਜ ਕੀਤੀਆਂ ਗਈਆਂ ਸੀ।
ਫਾਈਨਲੀ ਉਹਨੂੰ ਅਸੀਂ ਰਿਕਾਰਡ ਲਈ ਅਪਲਾਈ ਕੀਤਾ ਸੀਗਾ, ਜਿਹਨੂੰ ਇੰਡੀਆ ਬੁੱਕ ਆਫ ਰਿਕਾਰਡ ਨੇ ਐਕਸੈਪਟ ਕੀਤਾ ਔਰ ਉਹਦੇ ਲਈ ਸਾਨੂੰ ਰਿਕਾਰਡ ਦਾ ਸਰਟੀਫਿਕੇਟ ਇਸ਼ੂ ਕੀਤਾ। ਇਹ ਫਤਿਹਗੜ੍ਹ ਸਾਹਿਬ ਲਈ, ਸਾਰੇ ਸ਼ਹਿਰ ਲਈ ਮਾਣ ਦੀ ਗੱਲ ਹੈ ਕਿ ਐਂਟੀ ਡਰੱਗਸ ਦੇ ਖਿਲਾਫ ਜਿਹੜਾ ਪਹਿਲਾ ਨੈਸ਼ਨਲ ਰਿਕਾਰਡ ਹੈ, ਉਹ ਫਤਿਹਗੜ੍ਹ ਸਾਹਿਬ 'ਚ ਬਣਿਆ ਹੈ। ਔਰ ਜਿਹੜੀ ਪੰਜਾਬ ਸਰਕਾਰ ਬਹੁਤ ਐਫਰਟ ਕਰ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ 'ਚ, ਉਹਦੇ ਵਿੱਚ ਡੈਫੀਨੇਟਲੀ ਇਹ ਇੱਕ ਬੈਂਚਮਾਰਕ ਸੈੱਟ ਕਰੇਗਾ। ਔਰ ਜਿਵੇਂ ਮੈਡਮ ਨੇ ਕਿਹਾ, ਅਸੀਂ ਰੁਕਾਂਗੇ ਨਹੀਂ, ਅਸੀਂ ਸਾਰੇ ਐਫਰਟ ਕਰਦੇ ਰਹਾਂਗੇ ਕਿ ਇਹ ਪਹਿਲੀ ਡਰੱਗ ਫ੍ਰੀ ਡਿਸਟ੍ਰਿਕਟ ਬਣ ਜਾਏ। Thank you.